ਕਾਰਜ ਹਿਰਦਾ ਹੋਏਗਾ, ਇੱਛਾ ਪੂਰਨ ਹੋਏ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ। ਦੋ ਦਰ ਕੈਸੇ ਛੋੜੀਏ, ਦੋ ਦਰ ਐਸਾ। ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਹੈ ਮੇਰਾ। ਕਬੀਰ।
ਸਾਰੀਆਂ ਆ ਜਾਓ, ਖੋਲ ਭਾਈ, ਮਾੜਾ ਮਾੜਾ ਖੋਲ ਜਾਓ ਸਾਰੇ ਜਣੇ ਯਾਰ। ਚੰਦਰ ਭਾਜੀ, ਚੰਦਰ ਜੀ, ਕੀਰਤੀ ਜੀ, ਕੀਰਤੀ ਜੀ, ਰਜਿੰਦਰ ਜੀ ਆਇਓ, ਰਜਿੰਦਰ।
ਔਰ ਸਾਡੇ ਸਾਬਕਾ ਚੇਅਰਮੈਨ ਸ਼੍ਰੀ
ਅੱਜ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਤਿਗੁਰੂ ਕਬੀਰ ਸਾਹਿਬ ਦੇ ਜਨਮ ਦਿਨ ਜੋ ਅਸੀਂ ਹਰ ਸਾਲ ਤਰ੍ਹਾਂ ਮਨਾਉਂਦੇ ਹਾਂ, ਔਰ ਉਸ ਤੋਂ ਇੱਕ, ਇੱਕ ਦਿਨ ਪਹਿਲੇ ਅੱਜ ਅਸੀਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਬਹੁਤ ਭਵਿਆ ਸ਼ੋਭਾ ਯਾਤਰਾ ਕਰਨ ਜਾ ਰਹੇ ਹਾਂ ਔਰ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੇ ਅੱਜ ਬਹੁਤ ਹੁੰਮ ਹੁਮਾ ਕੇ ਸਾਰੇ ਇਲਾਕੇ 'ਚ ਸੰਗਤਾਂ ਆ ਰਹੀਆਂ, ਸਾਰੇ ਪੰਜਾਬ ਤੋਂ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਹਨ।
ਜ਼ਿਲ੍ਹਾ ਯੋਜਨਾ ਭਲਾਈ ਜਲੰਧਰ ਦੇ ਚੇਅਰਮੈਨ ਸਾਹਿਬ ਸਾਡੇ ਅੰਮ੍ਰਿਤਪਾਲ ਜੀ ਸਾਡੇ 'ਚ ਪਹੁੰਚੇ ਨੇ, ਇਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਪਵਨ ਗੁਪਤਾ ਜੀ, ਉਹ ਵੀ ਸਾਡੇ 'ਚ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਔਰ ਉਹਦੇ ਨਾਲ ਹੀ ਮੈਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੋਣ ਦੇ ਨਾਤੇ ਕਾਗਜ਼ ਫਾਈਲ ਕਰਨ ਜਾ ਰਿਹਾ ਹਾਂ, ਨੋਮੀਨੇਸ਼ਨ ਪੇਪਰ ਫਾਈਲ ਕਰਨ ਜਾ ਰਿਹਾ ਹਾਂ। ਉਸ ਤੋਂ ਪਹਿਲਾਂ ਕਹਿੰਦੇ ਨੇ ਕੋਈ ਵੀ ਕੰਮ ਅਗਰ ਅੱਛਾ ਕਰੋ ਤਾਂ ਉਸ ਤੋਂ ਪਹਿਲਾਂ ਸਾਨੂੰ ਪਰਮਾਤਮਾ ਦੇ ਘਰ ਨਤਮਸਤਕ ਹੋਣਾ ਚਾਹੀਦਾ ਹੈ। ਐਸੀ ਸੋਚ ਲੈ ਕੇ ਮੈਂ ਸਤਿਗੁਰੂ ਕਬੀਰ ਸਾਹਿਬ ਜੀ ਦੇ ਚਰਨਾਂ 'ਚ ਸ਼ੀਸ਼ ਝੁਕਾਉਣ ਲਈ ਆਇਆ ਹਾਂ ਔਰ ਮੈਂ ਨਤਮਸਤਕ ਹੋ ਕੇ ਸਾਰੀ ਕਮੇਟੀ ਨੇ ਮੈਨੂੰ ਜੋ ਇੱਥੇ ਆਸ਼ੀਰਵਾਦ ਦਿੱਤਾ ਹੈ, ਮਾਨ ਸਨਮਾਨ ਦਿੱਤਾ ਹੈ। ਇਸ ਤੋਂ ਪਹਿਲੇ ਮੈਂ ਭਗਵਾਨ ਬਾਲਮੀਕ ਮਹਾਰਾਜ ਜੀ ਦੇ ਵੀ ਨਤਮਸਤਕ ਹੋ ਕੇ ਆਇਆ ਹਾਂ। ਉਸ ਤੋਂ ਪਹਿਲੇ ਗੁਰੂ ਘਰ 'ਚ ਆਦਰਸ਼ ਨਗਰ ਗੁਰਦੁਆਰਾ ਸਾਹਿਬ ਦੇ ਘਰ 'ਚ ਮੱਥਾ ਟੇਕ ਕੇ ਆਇਆ ਹਾਂ ਔਰ ਮਾਡਲ ਹਾਊਸ ਜੋ ਸਾਡਾ ਲਕਸ਼ਮੀ ਨਾਰਾਇਣ ਮੰਦਿਰ ਹੈ, ਉੱਥੇ ਵੀ ਹੋ ਕੇ ਆਇਆ ਹਾਂ। ਸੋ ਸਾਰੇ ਗੁਰੂਆਂ ਦੇ ਚਰਨਾਂ ਦੇ ਵਿੱਚ ਸ਼ੀਸ਼ ਝੁਕਾ ਕੇ ਆਇਆ ਹਾਂ ਔਰ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ, ਪਰਮਾਤਮਾ ਕਿ ਇਹ ਜੋ ਇਲੈਕਸ਼ਨ ਹੋਣ ਜਾ ਰਿਹਾ ਹੈ ਉਹ 'ਚ ਮੈਨੂੰ ਸਫਲਤਾ ਦੇਣਾ ਤਾਂ ਕਿ ਮੈਂ ਸਮਾਜ ਦੀ ਸੇਵਾ ਜੋ ਆਉਣ ਵਾਲੇ ਸਮੇਂ 'ਚ ਵੱਧ ਚੜ੍ਹ ਕੇ ਕਰਾਂ। ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਜੀ, ਚੇਅਰਮੈਨ ਕੀਰਤੀ ਲਾਲ ਜੀ, ਰਵੀ ਚੱਦਰ, ਰਜਨੀਸ਼ ਜੀ, ਪੂਰਨ ਜੀ, ਸੰਜੀਵ ਜੀ ਔਰ ਸਾਡੇ ਸਾਰੇ ਸਾਥੀ ਜਿਹੜੇ ਆਏ ਨੇ, ਗੁਪਤਾ ਜੀ, ਮੇਰੇ ਵੀਰ ਪਵਨ ਗੁਪਤਾ ਜੀ, ਲੱਕੀ ਭਗਤ ਜੀ ਔਰ ਚੰਦਨ ਭਗਤ ਜੀ ਔਰ ਮੇਰੇ ਸਾਥੀ ਚੇਅਰਮੈਨ ਮੰਗਲ ਸਿੰਘ ਜੀ, ਕੀਮਤੀ ਲਾਲ ਜੀ, ਮਿੰਟੂ ਜੀ, ਸਾਰੇ ਹੀ ਸਾਥੀ ਜਿਹੜੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਔਰ ਨਾਲ ਇੱਕ ਵਾਰੀ ਫੇਰ ਅੱਜ ਦੇ ਸ਼ੁਭ ਦਿਹਾੜੇ ਦੀ ਸਾਰੇ ਹੀ ਇਲਾਕਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਕਬੀਰ, ਧੰਨ ਕਬੀਰ, ਜੈ ਕਬੀਰ। ਬਹੁਤ ਬਹੁਤ ਧੰਨਵਾਦ ਜੀ।